ਥਾਣਾ ਭਿੱਖੀਵਿੰਡ ਅਧੀਨ ਆਉਂਦਾ ਪਿੰਡ ਬਲੇਹਰ ਵਿੱਚ ਸਮੈਕ ਦਾ ਧੰਦਾ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ ਅਤੇ ਨਸ਼ੇ ਦਾ ਇਹ ਧੰਦਾ ਕਰਨ ਵਾਲੇ ਸ਼ਰੇਆਮ ਸਾਰਾ ਦਿਨ ਪਿੰਡ ਵਿੱਚ ਸਮੈਕ ਵੇਚਦੇ ਰਹਿੰਦੇ ਨੇ, ਪਰੰਤੂ ਥਾਣਾ ਭਿੱਖੀਵਿੰਡ ਦੀ ਪੁਲਿਸ ਕੁੰਭਕਰਨੀ ਨੀਂਦ ਸੁੱਤੀ ਹੋਣ ਦੇ ਕਰਕੇ ਨਸ਼ਾ ਤਸਕਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ ਅਤੇ ਪਿੰਡ ਵਿੱਚ ਸ਼ਰੇਆਮ ਨਸ਼ਾ ਤਸਕਰੀ ਕਰਨ ਦੀ ਤਾਜ਼ਾ ਮਿਸਾਲ ਪਿੰਡ ਬਲੇਹਰ ਤੋਂ ਸਾਹਮਣੇ ਆਉਂਦੀ ਹੈ, ਜਿੱਥੇ ਹਰਜੀਤ ਸਿੰਘ ਨਾਮਕ ਨੌਜਵਾਨ ਦੇ ਵੱਲੋਂ ਆਪਣੇ ਹੀ ਘਰ ਦੇ ਬਾਥਰੂਮ ਵਿੱਚ ਸਮੈਕ ਦਾ ਟੀਕਾ ਲਾਉਣ ਤੇ ਬੇਹੋਸ਼ ਪਏ ਨੂੰ ਉਸ ਦੇ ਪਰਿਵਾਰ ਵੱਲੋਂ ਡਾਕਟਰ ਦੇ ਕੋਲ ਲਿਜਾ ਕੇ ਬਚਾ ਲੈਣ ਦੀ ਖਬਰ ਆਈ ਹੈ। ਇਸ ਸੰਬੰਧੀ ਪੁਲਿਸ ਥਾਣਾ ਭਿੱਖੀਵਿੰਡ ਵਿਖੇ ਸਮੈਕ ਵਿਕਰੇਤਾ ਖਿਲਾਫ ਕਾਰਵਾਈ ਕਰਨ ਦੀ ਮੰਗ ਨੂੰ ਲੈ ਕੇ ਪਹੁੰਚੇ ਹਰਜੀਤ ਸਿੰਘ ਦੀ ਪਤਨੀ ਬਲਜੀਤ ਕੌਰ ਤੇ ਉਸ ਦੇ ਪਿਤਾ ਬਲਦੇਵ ਸਿੰਘ ਅਤੇ ਪਿੰਡ ਵਾਸੀ ਸੁੱਚਾ ਸਿੰਘ ਨੇ ਦੱਸਿਆ ਕਿ ਹਰਜੀਤ ਸਿੰਘ ਜੋ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਹੈ ਅਤੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਨਸ਼ੇ ਦਾ ਆਦੀ ਹੈ, ਜਿਸ ਦਾ ਉਹਨਾਂ ਦੇ ਵੱਲੋਂ ਕਈ ਵਾਰ ਇਲਾਜ ਕਰਵਾਇਆ ਗਿਆ, ਪਰ ਜਦੋਂ ਸਾਡੇ ਪਿੰਡ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ ਤਾਂ ਉਹ ਫਿਰ ਨਸ਼ਾ ਕਰਨ ਲੱਗ ਜਾਂਦਾ ਹੈ।
ਇਹ ਜੀ ਨਸ਼ੇ ਦਾ ਹੀ ਮਾਮਲਾ ਵੀ ਨਸ਼ਾ ਬਹੁਤ ਵਿਕ ਰਿਹਾ, ਸ਼ਰੇਆਮ ਹੀ ਵੇਚੀ ਜਾਂਦੇ ਪੁਲ ਤੇ, ਉਧਰ ਬੈਠੇ ਹੁੰਦੇ ਆ, ਕੁਛ ਉਧਰ ਬੈਠੇ ਹੁੰਦੇ ਆ।
ਅੱਛਾ ਜੀ। ਅੱਛਾ।
ਜੇ ਉਧਰੋਂ ਗਾਹਕ ਆਇਆ ਤੇ ਉਧਰ ਲਾਂਭ ਦੇ ਲੋਕ ਵੀ ਬੜੇ ਲੈਂਦੇ ਤੇ ਪਿੰਡ ਵੀ ਆਪਣਾ ਸਾਰਾ ਖੇਤਾਂ ਖੂਤਾਂ ਵਾਲੇ ਮੁੰਡੇ ਸਾਰੇ ਸਾਰੇ ਨਸ਼ਾ ਪੁਲ ਤੋਂ ਹੀ ਆਣ ਕੇ ਲੈਂਦੇ ਆ।
ਤੇ ਤੁਹਾਡੇ ਮੁੰਡੇ ਦਾ ਨਾਂ ਕੀ ਹੈ ਜਿਹਨਾਂ ਨਸ਼ਾ ਲਾਇਆ?
ਹਰਜੀਤ ਸਿੰਘ ਜੀ।
ਤੇ ਕੀ ਗੱਲ ਹੋਈ ਉਹਨਾਂ ਨਾਲ?
ਉਹਨਾਂ ਦੀ ਕੀ ਹੋਈ ਗੱਲ ਆ ਵੀ ਅਸੀਂ ਤਰੀਕ ਤੇ ਉਹਦੀ ਤਰੀਕ ਸੀ, ਅਸੀਂ ਤਰੀਕ ਤੇ ਜਾਣਾ ਸੀ ਤੇ ਸਾਥੋਂ ਪੈਸੇ ਉਹ ਲੈ ਗਿਆ ਵੀ ਤੇਲ ਮੈਂ ਮੰਗਾਉਣ ਲੈਣਾ, ਤੇ ਤੇਲ ਲੈਣ ਗਿਆ, ਤੇਲ ਤੇ ਲਿਆਂਦਾ ਨੀਗਾ ਤੇ ਨਸ਼ਾ ਲੈ ਆਂਦਾ।
ਅੱਛਾ। ਅੱਛਾ। ਅੱਛਾ।
ਲਿਆ ਕੇ ਤੇ ਮੈਂ ਰੋਟੀ ਖਾਣ ਡਿਆ ਪਿਆ ਤੇ ਇਹ ਉਹ ਟੀਕਾ ਲਾਉਣ ਬਾਥਰੂਮ 'ਚ ਵੜ ਗਿਆ।
ਹੂੰ।
ਸਾਨੂੰ ਕੋਈ ਪਤਾ ਨਹੀਂ ਲੱਗਾ ਵੀ ਕਿਹੜੇ ਵੇਲੇ ਵੜਿਆ ਤੇ ਕਿਹੜੇ ਵੇਲੇ ਨਹੀਂ।
ਅੱਛਾ। ਅੱਛਾ।
ਜਦੋਂ ਮੈਂ ਤਿਆਰ ਹੋ ਕੇ ਤੇ ਮੈਂ ਕਿਹਾ ਚੱਲ ਬਾਥਰੂਮ ਕਰ ਲੈਂਦੇ ਹਾਂ ਤੇ ਦੂਰ ਜਾਣਾ, ਪੱਟੀ ਜਾਣਾ ਸੀ।
ਠੀਕ ਹੈ। ਹਾਂ।
ਤੇ ਮੈਂ ਜਦੋਂ ਕੁੰਡੀ ਖੋਲ੍ਹਣ ਲੱਗਾ ਤੇ ਉਹ ਕੁੰਡੀ ਨਹੀਂ ਖੁੱਲ੍ਹੀ ਤੇ ਮੈਂ ਵੇਖਿਆ ਤਾਂ ਉਤਲੀ ਕੁੰਡੀ ਵੱਲੇ ਤੇ ਉਹ ਵੀ ਉਹ ਖੁੱਲ੍ਹੀ ਸੀ ਤੇ ਅੰਦਰੋਂ ਸਾਰਾ ਬੰਦ ਸੀ।
ਹਾਂ। ਅੱਛਾ। ਅੱਛਾ। ਅੱਛਾ।
ਮੈਂ ਧੱਫੇ ਧੁੱਫੇ ਮਾਰੇ, ਮੈਂ ਕਿਹਾ ਵੀ ਇਹ ਕਿਹੜਾ ਅੰਦਰ ਆ, ਖੋਲ੍ਹ ਬੂਹਾ।
ਠੀਕ ਹੈ। ਅੱਛਾ।
ਤੇ ਉਹ ਬੇਹੋਸ਼ ਹੋਇਆ ਸੀ, ਡਿੱਗਾ ਸੀ।
ਠੀਕ ਹੈ।
ਤੇ ਅਸੀਂ ਮੁੜ ਕੇ ਕਹੀ ਨਾ ਉਹ ਕੁੰਡੀ ਥਾਣੀ ਵੇਖਿਆ ਉੱਤੋਂ ਦੀ ਤੇ ਉਹ ਬੇਹੋਸ਼ ਹੋਇਆ ਡਿੱਗਾ ਤੇ ਕੋਈ ਗੱਲ ਨਹੀਂ ਕਰਦਾ।
ਅੱਛਾ। ਠੀਕ ਆ। ਅੱਛਾ।
ਮੈਂ ਕਹੀ ਲਿਆ ਕੇ ਦਵਾ ਦਵ ਤੇ ਮੈਂ ਉਹਦੀ ਕੁੰਡੀ ਤੋੜੀ, ਮਾਰਿਆ ਬਾਥਰੂਮ ਦੇ ਉਹਨੂੰ ਬੂਹੇ ਨੂੰ, ਕੁੰਡੀ ਉਹ ਟੁੱਟ ਗਈ ਆ।
ਹੂੰ। ਓਕੇ। ਅੱਛਾ।
ਮੁੜ ਕੇ ਉਹਦੇ ਘਰ ਦੀ ਨੇ ਰੌਲਾ ਪਾਇਆ, ਸਾਡੇ ਘਰ ਬਹੁਤ ਮੁਲਕ ਇਕੱਠਾ ਹੋ ਗਿਆ ਤੇ ਉਹਨੂੰ ਬੇਹੋਸ਼ ਨੂੰ ਚੁੱਕਿਆ ਤਿੰਨਾਂ ਚੌਂ ਜਣਿਆਂ ਨੇ ਤੇ ਉਹਨੂੰ ਕੱਢ ਕੇ ਤੇ ਫਿਰ ਉਹਦੇ ਤੋਂ ਦਵਾਈ ਦਵੂਈ ਦਵਾਈ।
ਹੂੰ। ਅੱਛਾ, ਤੇ ਤੁਹਾਨੂੰ ਪਤਾ ਨਸ਼ਾ ਲੈਂਦਾ ਕਿੱਥੋਂ ਆ?
ਇਹ ਜੀ ਕੱਲ੍ਹ ਤੇ ਲਿਆ ਬਿੱਲੇ ਤੋਂ
ਅੱਛਾ ਜੀ।
ਤੇ ਗੂਗਲ ਵੀ ਲਾਗੇ ਵੇਚਦਾ ਏ। ਇਹ ਦੋਵੇਂ ਘਰ ਲਾਗੋ ਲਾਗੀ ਪੁਲ ਦੇ।
ਬਿੱਲਾ ਕਿਹੜਾ? ਬਿੱਲੇ ਦੇ ਪਿਤਾ ਦਾ ਨਾਮ ਕੀ ਹੈ?
ਪ੍ਰੇਮ ਸਿੰਘ ਦਲੇਰ, ਇਹ ਗੋਰਾ ਸਿੰਘ।
ਪਿੰਡ? ਤੇ ਦੂਸਰਾ ਕਿਹੜਾ?
ਅੱਛਾ, ਉਹਦੇ ਪਿਓ ਦਾ ਨਾਂ ਕੀ?
ਉਹਦੇ ਨਾਲ ਵਿਰਸਾ ਸਿੰਘ।
ਪਿੰਡ?
ਬਲੇਰ।
ਅੱਛਾ, ਉਹ ਵੇਚਦੇ ਆ।
ਦੋਵੇਂ ਲਾਗੋ ਲੱਗੀ ਘਰ ਆ ਤੇ ਇਹਨਾਂ ਕਰਿੰਦੇ ਰੱਖੇ ਆ, ਮੁੰਡੇ ਜਾ ਕੇ ਤੇ ਦੇਈ ਜਾਂਦੇ ਆ, ਕਰਿੰਦਿਆਂ ਨੂੰ ਫੜਾ ਦਿੰਦੇ ਆ।
ਅੱਛਾ। ਅੱਛਾ। ਠੀਕ ਹੈ। ਅੱਛਾ।
ਉਹ ਜਾ ਜਾ ਕੇ ਕਦੀ ਚੌਂਕ 'ਚ ਦੇ ਆਉਂਦੇ ਆ, ਕਦੀ ਇੱਧਰ ਸੁਰ ਸਿੰਘ ਵਾਲੇ ਦੇ ਆਉਂਦੇ ਆ, ਕਦੀ ਭੱਠੇ 'ਚ ਦੇ ਆਉਂਦੇ, ਕਦੀ ਮੜੀਆਂ 'ਚ ਦੇ ਆਉਂਦੇ।
ਅੱਛਾ।
ਕੱਲ੍ਹ ਵੀ ਮੜੀਆਂ 'ਚ 3-4 ਜਣੇ ਲਾਉਣ ਡੇ।
ਤੇ ਕੀ ਮੰਗ ਕਰਦੇ ਤੁਸੀਂ?
ਅਸੀਂ ਜੀ ਮੰਗ ਕਰਦੇ ਆ ਇਹ ਵੀ ਇਹ ਕਾਰਵਾਈ ਹੋਵੇ ਇਹਨਾਂ ਤੇ, ਜਿਹੜੇ ਬੰਦੇ ਨਸ਼ਾ ਵੇਚਦੇ ਆ, ਜਿਹੜਾ ਵੀ ਭਾਵੇਂ ਇਹਨਾਂ ਤੋਂ ਫੜੀ ਜਾਂਦੀ ਭਾਵੇਂ ਨਹੀਂ ਫੜੀ ਜਾਂਦੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਇਹ ਵੇਚਦੇ ਆ, ਸ਼ਰੇਆਮ ਵੇਚਦੇ ਆ।
ਅੱਛਾ। ਹਾਂ। ਹਾਂ। ਠੀਕ ਹੈ।
ਹੋਰ ਵੀ ਭਾਵੇਂ ਬੰਦੇ ਕਿਸੇ ਤੋਂ ਪੁੱਛਿਆ ਜਾਵੇ ਪਿੰਡ ਵੀ ਕੌਣ ਕੌਣ ਵੇਚਦਾ।
ਇਹਦੀ ਪਹਿਲਾਂ ਕੋਈ ਦਰਖਾਸਤ ਦਿੱਤੀ ਕੋਈ ਥਾਣੇ ਕਿਤੇ ਜਾਂ?
ਨਹੀਂ ਜੀ, ਪਹਿਲਾਂ ਨਹੀਂ ਕੋਈ ਦਿੱਤੀ।
ਹਾਂਜੀ, ਮੇਰੇ ਹਸਬੈਂਡ ਸੀਗੇ ਤੇ ਮਤਲਬ ਉਹਨਾਂ ਤਰੀਕ ਤੇ ਜਾਣਾ ਸੀ ਤੇ ਸਾਡੇ ਕੋਲ ਪੈਸੇ ਲੈ ਗਏ ਕਿ ਮੈਂ ਤੇਲ ਲੈ ਆਵਾਂ।
ਅੱਛਾ। ਅੱਛਾ।
ਤੇਲ ਤੇ ਲਿਆਂਦਾ ਨਹੀਂ ਆ ਤੇ ਉਹਨਾਂ ਨਸ਼ਾ ਲੈ ਆਂਦਾ ਵਾ। ਪਿੰਡੋਂ ਆਸਾਨੀ ਨਾਲ ਹੀ ਮਿਲ ਜਾਂਦਾ ਵਾ ਤੇ ਨਸ਼ਾ ਲੈ ਆਂਦਾ ਤੇ ਉਹਨਾਂ ਨੇ ਫਲੈਸ਼ 'ਚ ਵੜ ਗਏ ਆ, ਕੁੰਡੀ ਲਾ ਲਈ ਆ ਤੇ ਅੰਦਰ ਉਹਨਾਂ ਟੀਕਾ ਲਾ ਕੇ ਤੇ ਡਿੱਗ ਗਏ ਆ।
ਅੱਛਾ। ਅੱਛਾ। ਅੱਛਾ।
ਜਦੋਂ ਅਸੀਂ ਭਾਲ ਕੀਤੀ ਉਹਨਾਂ ਦੀ ਤੇ ਵੀ ਮਤਲਬ ਬਿਲਕੁਲ ਉਹ ਬੇਹੋਸ਼ੀ ਦੀ ਹਾਲਤ ਵਿੱਚ ਸੀਗੀ, ਮਰਨਯੋਗ ਹਾਲਤ ਸੀਗੀ।
ਹਾਂ। ਹਾਂ।
ਫਿਰ ਅਸੀਂ ਕੁੰਡੀ ਕੰਡੀ ਤੋੜ ਕੇ ਉਹਨਾਂ ਨੂੰ ਬਾਹਰ ਕੱਢਿਆ ਵਾ ਤੇ ਵੀ ਮਤਲਬ ਉਹਨਾਂ ਦਾ ਇਲਾਜ ਕਰਵਾਇਆ।
ਅੱਛਾ। ਤੇ ਕਿੱਥੇ ਕਿੱਥੇ ਇਲਾਜ ਕਰਾਇਆ ਉਹਦਾ?
ਹਾਂਜੀ, ਬਲੇਰੋ ਪਿੰਡੋਂ ਡਾਕਟਰ।
ਕਿੱਥੋਂ ਇਲਾਜ ਕਿੱਥੋਂ ਕਰਵਾਇਆ? ਅੱਛਾ, ਤੇ ਕੀ ਮੰਗ ਕਰਦੇ ਤੁਸੀਂ?
ਅਸੀਂ ਇਹੀ ਮੰਗ ਕਰਦੇ ਕਿ ਨਸ਼ਾ ਬੰਦ ਹੋਣਾ ਚਾਹੀਦਾ ਵਾ, ਕਿਉਂਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਵੀ ਬਹੁਤ ਜ਼ਿਆਦਾ ਖਤਰਾ ਵਾ। ਨਸ਼ਾ ਇੰਨਾ ਜ਼ਿਆਦਾ ਵਿਕਦਾ, ਸ਼ਰੇਆਮ ਵੇਚਦਾ।
ਅੱਛਾ, ਤੇ ਅਜੇ ਤੱਕ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਜਾਂ ਕੋਈ?
ਸਰ, ਪੁਲਿਸ ਦੇ ਤੇ ਅੱਜ ਹੀ ਦਰਖਾਸਤ ਦੇਣ ਆਏ ਆ ਤੇ ਅਸੀਂ ਤੇ ਇਹੀ ਮੰਗ ਕਰਦੇ ਹਾਂ ਕਿ ਕਾਰਵਾਈ ਹੋਣੀ ਚਾਹੀਦੀ ਸਖਤ ਤੋਂ ਸਖਤ।
ਅੱਛਾ। ਆਪਣੇ ਬਲੇਰ ਦਾ।
ਇਹ ਮਾਮਲਾ ਇਹ ਹੈ ਜੀ, ਜਿਹੜਾ ਨਗਰ ਬਲੇਰ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਜਿਹੜਾ ਇਹ ਚਿੱਟਾ ਜਿਹੜਾ ਵਾ ਬਹੁਤ ਹੀ ਖੁੱਲੇ ਸ਼ਰੇਆਮ ਹੀ ਵਿਕ ਰਿਹਾ ਵਾ।
ਹੂੰ। ਹੂੰ। ਅੱਛਾ।
ਅਸੀਂ ਆਮ ਪਾਰਟੀ ਨੂੰ Punjab ਸਰਕਾਰ ਬਣਾਈ ਬੜੇ ਚਾਵਾਂ ਦੇ ਨਾਲ, ਤੇ ਜਿਨ੍ਹਾਂ ਨੇ ਅਸੀਂ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਸ ਵੇਲੇ ਆਪ ਸਰਕਾਰ ਬਣਨੀ ਸੀ ਉਸ ਵੇਲੇ ਆਪਾਂ ਵਾਅਦੇ ਕੀਤੇ ਸੀ ਕਿ ਅਸੀਂ Punjab ਦੇ ਵਿੱਚ ਸਭ ਤੋਂ ਪਹਿਲਾਂ ਚਿੱਟਾ ਖਤਮ ਕਰਾਂਗੇ।
ਹੂੰ।
ਜਿਹੜੇ ਚਿੱਟੇ ਦੇ ਵੇਚਣ ਵਾਲੇ ਆ ਤੇ ਚਿੱਟੇ ਦੇ ਵਪਾਰੀ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਾਂਗੇ।
ਹੂੰ। ਹੂੰ।
ਸਾਡੀ ਬੇਨਤੀ ਆ ਨਿਰਮਾਤਾ ਸਾਹਿਬ ਕਿ ਸਾਡਾ ਕੱਲ ਮੁੰਡਾ ਆਪਦਾ ਹੀ ਟੀਕਾ ਲਾ ਕੇ ਪਿੰਡ ਦੇ ਵਿੱਚੋਂ ਨਸ਼ਾ ਲਿਆਇਆ, ਨਸ਼ਾ ਲਿਆ ਕੇ ਟੀਕਾ ਲਾ ਕੇ ਤੇ ਕੱਲ ਸਮਾਪਤ ਹੋ ਚੱਲਿਆ ਸੀ।
ਹੂੰ। ਹੂੰ। ਹੂੰ।
ਤੇ ਨਿਰਮਾਤਾ ਸਾਹਿਬ ਬੇਨਤੀ ਕਰਦੇ ਹੱਥ ਜੋੜ ਕੇ, ਅਸੀਂ ਖੁੱਲ੍ਹ ਡੁੱਲ ਕੇ ਖੁੱਲੇ ਸ਼ਰੇਆਮ ਮੈਦਾਨ ਦੇ ਵਿੱਚ ਆਣ ਕੇ ਆਮ ਪਾਰਟੀ, ਸਾਡਾ ਭਤੀਜਾ ਜੀ ਉਹ, ਆਮ ਪਾਰਟੀ ਨੂੰ ਸਰਕਾਰ ਨੂੰ ਮੈਂਡੇਟ ਦੇ ਕੇ ਤੇ Punjab ਦੇ ਵਿੱਚ ਸਰਕਾਰ ਲਿਆਂਦੀ ਆ।
ਉਹ ਮੁੰਡਾ ਕੀ ਲੱਗਦਾ ਆਪਣਾ? ਅੱਛਾ ਅੱਛਾ। ਹੂੰ।
ਤੇ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਵੀ ਤੇ Punjab ਸਰਕਾਰ ਨੂੰ ਵੀ ਕਿ ਇਹ ਜਿਹੜਾ ਚਿੱਟਾ ਵਾ, ਸਰਦਾਰ ਸਰਮਨ ਸਿੰਘ ਜੀ ਧੁੰਨ ਸਾਡੇ ਸਤਿਕਾਰਯੋਗ MLA ਜਿਹੜੇ ਹਲਕੇ ਦੇ ਆ, ਉਹਨਾਂ ਨੂੰ ਬੇਨਤੀ ਕਰਦੇ ਆ ਕਿ ਆਪਾਂ ਜਿਹੜੀ ਆਪਣੀ Punjab ਪੁਲਿਸ ਆ ਉਹਨਾਂ ਨੂੰ ਥੋੜਾ ਜਿਹਾ ਖੁੱਲ੍ਹ ਕੇ ਕਹੀਏ ਕਿ ਚਿੱਟੇ ਤੋਂ ਥੋੜਾ ਜਿਹਾ ਕੰਟਰੋਲ ਕਰਨ ਤੇ ਸਾਡੀ ਜਿਹੜੀ Punjab ਦੀ ਨੌਜਵਾਨੀ ਬਰਬਾਦ ਹੋ ਰਹੀ ਆ ਉਹਨੂੰ ਬਚਾਇਆ ਜਾਵੇ ਤੇ ਕਿਸਾਨੀ ਤੇ ਜਵਾਨੀ।
ਹੂੰ। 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 ਹਾਂ। ਤੇ ਅਗਰ ਜੇ ਪ੍ਰਸ਼ਾਸਨ ਨਹੀਂ ਇਹ ਕਾਰਵਾਈ ਕਰਦਾ ਤਾਂ ਅਗਲਾ ਸਟੈਪ ਤੁਹਾਡਾ ਕੀ ਹੋਊਗਾ?
ਅਸੀਂ ਇਹ ਸਟੈਪ ਆ ਜੀ, ਅਸੀਂ ਛੋਟੇ ਲੈਵਲ ਤੇ ਅਧਿਕਾਰੀਆਂ ਤੋਂ ਲੈ ਕੇ ਮੁੜ ਕੇ ਉੱਚ ਅਧਿਕਾਰੀਆਂ ਤੱਕ ਮੰਗ ਕਰਾਂਗੇ ਜਾਂ ਅਸੀਂ ਧਰਨਾ ਵੀ ਅਸੀਂ ਲਾਉਣ ਨੂੰ ਤਿਆਰ ਆ। ਇਹ ਚਿੱਟਾ ਜਿਹੜਾ ਅਸੀਂ ਬੰਦ ਕਰਕੇ ਹਟਾਂਗੇ। ਇਹ ਸਾਡੀ ਅਸਾਂ ਵਾਅਦਾ ਕੀਤਾ ਵਾ ਕਿ ਸਾਡੀ ਜਾਨ ਚਲ ਜੇ ਅਸੀਂ ਚਿੱਟਾ ਬੰਦ ਕਰਕੇ ਹਟਾਂਗੇ ਪਿੰਡ ਦੇ ਵਿੱਚੋਂ। ਤੇ ਦੂਸਰੀ ਬੇਨਤੀ ਆ, ਜਿਹੜੇ ਆਮ ਪਾਰਟੀ ਦੇ ਸਾਡੇ ਵਰੰਟੀ ਆ, ਵਰਕਰ ਆ, ਉਹਨਾਂ ਨੂੰ ਬੇਨਤੀ ਆ ਕਿ ਉਹ ਸਾਡਾ ਸਾਥ ਦੇਣ। ਉਹਨਾਂ ਨੇ ਅਜੇ ਤੱਕ ਵੀ ਜਿਹੜੀ ਪਾਰਟੀ ਆ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਅਸੀਂ ਉਹਨਾਂ ਨੂੰ ਫੋਨਾਂ ਤੇ ਵੀ ਦੱਸਿਆ ਵੀ ਆਪਣੇ ਨਗਰ ਦੇ ਵਿੱਚ ਬੜਾ ਚਿੱਟਾ ਵਿਕ ਰਿਹਾ ਵਾ, ਬੜਾ ਨਸ਼ਾ ਵਿਕ ਰਿਹਾ ਵਾ, ਜਵਾਨੀ ਬਰਬਾਦ ਹੋ ਜਾ ਰਹੀ ਆ, ਪਰ ਆਪੋ ਆਪਣੇ ਕੰਮਾਂ ਦੇ ਵਿੱਚ ਰੁੱਝੇ ਆ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਸਾਥ ਦੇਣ, ਇਕੱਠੇ ਹੋਈਏ ਤੇ ਇਕੱਠੇ ਹੋ ਕੇ ਆਪਾਂ ਧੁੰਨ ਸਾਹਿਬ ਨੂੰ ਵੀ ਕਹੀਏ, MLA ਸਾਹਿਬ ਨੂੰ ਵੀ ਕਹੀਏ ਤੇ ਪ੍ਰਸ਼ਾਸਨ ਨੂੰ ਵੀ ਕਹੀਏ ਕਿ ਆਪਾਂ ਤਕੜੇ ਹੋ ਕੇ ਇਕੱਠੇ ਹੋ ਕੇ ਇਹ ਚਿੱਟੇ ਤੇ ਕੰਟਰੋਲ ਕਰੀਏ। ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਇੱਕ ਨਾ ਬਲੇਰ ਦੇ ਵਿੱਚ ਮਾਮਲਾ ਆਇਆ ਵਾ ਕਿ ਇਹਨੇ ਇੰਜੈਕਸ਼ਨ ਲਾਇਆ ਵਾ ਤੇ ਉਹਨਾਂ ਨੇ ਥਾਣਾ ਦਰਖਾਸਤ ਵੀ ਦਿੱਤੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਰਜੀਤ ਸਿੰਘ ਪੁੱਤਰ ਬਲਦੇਵ ਸਿੰਘ ਹੈ।
ਅੱਛਾ ਜੀ।
ਇਹ ਨਸ਼ੇ ਦੀ ਹਾਲਤ ਵਿੱਚ ਆਪਣੇ ਘਰ ਹੀ ਬਾਥਰੂਮ 'ਚ ਮਿਲਿਆ ਉਹਨਾਂ ਨੂੰ, ਮਾਂ ਪਿਓ ਨੂੰ।
ਅੱਛਾ, ਹਾਂ।
ਇਹਨਾਂ ਨੇ ਇਲਜ਼ਾਮ ਲਾਇਆ ਵਾ ਬਿੱਲਾ ਵਾ ਪੁੱਤਰ ਪ੍ਰੇਮ ਸਿੰਘ, ਜਿਹਦੇ ਕੋਲ ਇਹਨੇ ਨਸ਼ਾ ਲਿਆਂਦਾ, ਤੇ ਉਹਨਾਂ ਦੇ ਖਿਲਾਫ ਦਰਖਾਸਤ ਘਰ ਵਾਲਿਆਂ ਨੇ ਦਿੱਤੀ ਹੈ ਜੀ।
ਅੱਛਾ।
ਅਸੀਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਅੱਛਾ ਸਰ, ਇੱਕ ਹੋਰ ਮਤਲਬ ਪਿੰਡ ਵਾਸੀਆਂ ਨੇ ਇਹ ਕਹਿਣਾ ਵੀ ਅਸੀਂ ਬੜੀਆਂ ਦਰਖਾਸਤਾਂ ਦੇ ਚੁੱਕੇ ਹਾਂ, ਪਰ ਦੋਸ਼ੀਆਂ ਦੇ ਨਾਂ ਵੀ ਦੱਸ ਚੁੱਕੇ ਹਾਂ ਤੇ ਉਹਨਾਂ ਨੂੰ ਚੁੱਕ ਲਿਆ ਜਾਂਦਾ ਪਰ ਫਿਰ ਛੱਡ ਦਿੱਤਾ ਜਾਂਦਾ, ਉਹਦੇ ਬਾਰੇ ਕੀ ਕਹੋਗੇ?
ਮੇਰੀ ਪੋਸਟਿੰਗ ਅਜੇ ਨਵੀਂ ਹੋਈ ਹੈ ਜੀ।
ਅੱਛਾ ਜੀ।
ਇਸ ਪਿੰਡ ਵਿੱਚ ਕਾਫੀ ਪਾਰਟੀ ਬਾਜੀ ਹੈ ਜੀ।
ਅੱਛਾ ਜੀ।
ਠੀਕ ਹੈ ਜੀ।
ਹਾਂਜੀ।
ਇਹ ਜ਼ਿਆਦਾਤਰ ਗੱਲ ਨੂੰ ਵਧਾ ਚੜਾ ਕੇ ਕਰ ਰਹੇ ਆ ਲੋਕ।
ਅੱਛਾ ਜੀ।
ਅਸੀਂ ਪਿੰਡ ਦੇ ਵਿੱਚ ਕਾਫੀ ਹੱਦ ਤੱਕ ਕੰਟਰੋਲ ਕੀਤਾ ਹੋਇਆ ਵਾ, ਤੇ ਫਿਰ ਵੀ ਜੇ ਕੋਈ ਬੰਦਾ ਦੋਸ਼ੀ ਪਾਏਗਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਅੱਛਾ ਜੀ। ਤੇ ਸਰ, ਮਤਲਬ ਪਿੰਡ ਵਾਸੀਆਂ ਨੇ ਵੀ ਦੋਸ਼ ਲਾਇਆ ਕਿ ਪਿੰਡ ਦੇ ਵਿੱਚ ਇਸ ਤਰ੍ਹਾਂ ਹੁਣ ਸ਼ਰੇਆਮ ਬਿਲਕੁਲ ਚਿੱਟਾ ਵਿਕਦਾ, ਜਦੋਂ ਮਰਜ਼ੀ ਜਾ ਕੇ ਆਪਾਂ ਫੜ ਸਕਦੇ ਹਾਂ
ਨਹੀਂ, ਇਹ ਅਜਿਹੀ ਕੋਈ ਗੱਲ ਨਹੀਂ ਹੈਗੀ। ਸਿਰਫ ਦੱਸਿਆ ਵੀ ਪਿੰਡ ਦੀ ਪਾਰਟੀ ਬਾਜੀ ਆ, ਜ਼ਿਆਦਾ ਗੱਲ ਵਧਾ ਚੜਾ ਕੇ ਕਰ ਰਹੇ ਆ।
ਅੱਛਾ ਜੀ। ਤੇ ਸਰ, ਕੀ ਕਾਰਵਾਈ ਕਰੋਗੇ?
ਜਿਹੜੀ ਵੀ ਕਾਰਵਾਈ ਕਾਨੂੰਨੀ ਬਣਦੀ ਹੈ ਜੀ, ਉਹ ਜ਼ਰੂਰ ਕਰਾਂਗੇ।
ਪਰਿਵਾਰ ਵੱਲੋਂ ਦੋਸ਼ ਲਗਾਇਆ ਗਿਆ ਨਾ ਵੀ ਜਿਹੜਾ ਬਿੱਲਾ ਸਿੰਘ ਆ ਪੁੱਤਰ ਪ੍ਰੇਮ ਸਿੰਘ ਦਾ, ਇਹਦੇ ਕੋਲੋਂ ਨਸ਼ਾ ਲਿਆਂਦਾ ਵਾ, ਉਹਦੇ ਬਾਰੇ ਕੀ ਅਜੇ ਤੱਕ ਕਾਰਵਾਈ?
ਅਸੀਂ ਬਿੱਲੇ ਦੇ ਰੇਡ ਕੀਤਾ ਸੀ ਉਹਦੇ ਘਰੇ, ਉਹ ਬੰਦਾ ਘਰ ਨਹੀਂ ਮਿਲਿਆ, ਘਰੋਂ ਭੱਜਿਆ ਹੋਇਆ ਵਾ।
ਅੱਛਾ। ਅੱਛਾ ਜੀ।
ਜਲਦੀ ਹੀ ਉਹਨੂੰ ਗ੍ਰਿਫਤਾਰ ਕਰਕੇ ਤੇ ਜਿਹੜੀ ਕਾਰਵਾਈ ਬਣਦੀ ਉਹ ਕਰਾਂਗੇ।
ਧੰਨਵਾਦ।